A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਸਾਉਣ ਦੇ ਮਹੀਨੇ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸੋ ਅੱਜ ਪਿੰਡ ਨਿਹੋਲਕਾ ਦੇ ਵਿੱਚ ਤੀਆਂ ਦਾ ਤਿਉਹਾਰ ਦੀ ਬਜਾਏ ਅੱਜ ਧੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਕਿਉਂਕਿ ਜੋ ਧੀਆਂ ਨੇ ਇਹ ਆਉਣ ਵਾਲੀ ਜੋ ਆਪਣਾ ਪੀੜ੍ਹੀ ਹੈ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਆਪਣੀ ਵਿਰਾਸਤ ਕੀ ਸੀ। ਸੋ ਅੱਜ ਇੱਥੇ ਬਹੁਤ ਵਧੀਆ ਜੋ ਬੀਬੀਆਂ ਭੈਣਾਂ ਨੇ ਨੱਚ ਟੱਪ ਕੇ ਗਿੱਧਾ ਪਾਇਆ ਹੈ, ਖੁਦ ਬੋਲੀਆਂ ਪਾਈਆਂ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ, ਜੋ ਪਿੰਡ ਨਿਹੋਲਕਾ ਦੇ ਵੱਲੋਂ ਕਾਫੀ ਉਪਰਾਲੇ ਕੀਤੇ ਜਾਂਦੇ ਨੇ। ਸਾਲ ਦੇ ਵਿੱਚ ਕਈ ਉਪਰਾਲੇ ਇਹਨਾਂ ਦੇ ਕੀਤੇ ਜਾਂਦੇ ਨੇ, ਦਸਤਾਰ ਮੁਕਾਬਲੇ ਅਤੇ ਆਪਣੀਆਂ ਵਿਰਾਸਤੀ ਖੇਡਾਂ ਦੇ ਮੁਕਾਬਲੇ ਇਹ ਕਰਵਾਏ ਜਾਂਦੇ ਨੇ ਅਤੇ ਅੱਜ ਇਹ ਧੀਆਂ ਦਾ ਤਿਉਹਾਰ ਵੀ ਮਨਾਇਆ ਗਿਆ ਹੈ ਅਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋੜ ਜੇਠ ਨੂੰ ਅੱਗ ਲੱਗ ਜਾਏ ਸੜੇ ਪਜਾਮੇ ਕੋੜ, ਜੇਠ ਨੂੰ ਅੱਗ ਲੱਗ ਜਾਏ ਸੜੇ ਪਜਾਮੇ ਕੋੜ। ਹੈਪੀ ਨੇ ਲਿਆਂਦੀ ਮੱਝ, ਹਰਪ੍ਰੀਤ ਨੂੰ ਕਹਿੰਦਾ ਚੋ, ਉਹ ਕਹਿੰਦੀ ਮੈਨੂੰ ਨਹੀਂ ਆਂਦੀ ਕਿਵੇਂ ਚੋਣੀ ਆ। ਕਹਿੰਦਾ ਕੰਜਰਾਂ ਦੀ ਏ ਆਏ ਚੋ ਆਏ ਚੋ, ਕੰਜਰਾਂ ਦੀ ਏ, ਕੰਜਰਾਂ ਦੀ ਏ, ਕੰਜਰਾਂ ਦੀ ਏ। ਹੋਰ ਸ਼ਹਿਰ ਦੀਆਂ ਪੀੜੀਆਂ ਗਲੀਆਂ, ਹੋਰ ਸ਼ਹਿਰ ਦੀਆਂ ਪੀੜੀਆਂ ਗਲੀਆਂ, ਨਿਹੋਲਕੇ ਦਾ ਖੁੱਲਣਾ ਮੈਦਾਨ ਵੇ, ਸਾਡੇ ਭੰਗੜੇ, ਸਾਡੇ ਭੰਗੜੇ ਨੂੰ ਦੇਖਦਾ ਜਹਾਨ ਵੇ, ਸਾਡੇ ਭੰਗੜੇ, ਸਾਡੇ ਭੰਗੜੇ ਨੂੰ ਦੇਖਦਾ ਜਹਾਨ ਵੇ, ਸਾਡੇ। ਹੋਰ ਨਾ ਪੀਤੀ ਕੱਪਾਂ ਗਲਾਸਾਂ, ਹੋਰ ਨਾ ਪੀਤੀ ਕੱਪਾਂ ਗਲਾਸਾਂ, ਹੈਪੀ ਨੇ ਪੀ ਲਈ ਬਾਟੇ ਨਾਲ, ਚੜ ਗਈ ਵੇ ਚੜ ਗਈ ਵੇ। ਇਸ਼ਕ ਬਰਾਂਡੀ ਚੜ੍ਹਦੀ ਓ ਜਾਂਦੀ, ਇਸ਼ਕ ਬਰਾਂਡੀ, ਇਸ਼ਕ ਬਰਾਂਡੀ ਚੜ ਗਈ ਵੇ ਸਰਾਟੇ ਨਾਲ, ਚੜ ਗਈ ਵੇ ਸਰਾਟੇ ਨਾਲ। ਪੱਚੀਆਂ ਪਿੰਡਾਂ ਦਾ ਮੇਰਾ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤ ਆਉਣਾ ਜਾਣਾ ਆਉਂਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕਟਾਰ ਮਾਲ ਮਾਏ ਮੇਰੀਏ, ਦੱਸ ਕਿਹਦਾ ਕਟਾਰ ਮਾਏ ਮੇਰੀਏ, ਦੱਸ ਕਿਹਦਾ ਕਟਾਰ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ।
ਲਾਹੌਰ ਲੁੱਟਿਆ ਨੀ ਪਸ਼ੋਰ ਲੁੱਟਿਆ, ਲਾਹੌਰ ਲੁੱਟਿਆ ਨੀ ਪਸ਼ੋਰ ਲੁੱਟਿਆ, ਮਾਝਾ ਮਾਲਵਾ ਦੁਆਬਾ ਸਾਰਾ ਪਿੰਡ ਸੁੱਟਿਆ, ਮਾਝਾ ਮਾਲਵਾ ਦੁਆਬਾ ਸਾਰਾ ਪਿੰਡ ਸੁੱਟਿਆ। ਨੀ ਮੈਂ ਰਾਹੇ ਰਾਹੇ, ਨੀ ਮੈਂ ਰਾਹੇ ਰਾਹੇ ਟੰਗਾ ਇੱਕ ਰਾਹੀ ਲੁੱਟਿਆ, ਨੀ ਮੈਂ ਹੱਸ ਕੇ, ਨੀ ਮੈਂ ਹੱਸ ਕੇ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਰਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਰਾਹੀ ਲੁੱਟਿਆ।
ਸਾਰੇ ਤਾਂ ਗਹਿਣੇ ਹਰੇ ਹਰੇ ਘਾਹ ਉੱਤੇ ਉੱਡਣ ਪਪੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਪਪੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਸੋਨਾ ਹੋ ਗਿਆ ਮਹਿੰਗਾ ਕਿੱਥੋਂ ਪਾਵਾਂਗੇ ਜੰਜੀਰੀਆਂ, ਸੋਨਾ ਹੋ ਗਿਆ ਮਹਿੰਗਾ ਕਿੱਥੋਂ, ਸੋਨਾ ਹੋ ਗਿਆ ਮਹਿੰਗਾ ਕਿੱਥੋਂ ਪਾਵਾਂਗੇ ਜੰਜੀਰੀਆਂ। ਹੋਰ ਪਿੰਡਾਂ ਵਿੱਚ ਚੋਰੀ ਸੁਣੀ ਦੀ, ਹੋਰ ਪਿੰਡਾਂ ਵਿੱਚ ਚੋਰੀ ਸੁ- ਹੈਪੀ ਦਾ ਚੱਕ ਲਿਆ ਹਾਰਾ, ਬੇਟੇ ਪੱਗ ਵਾਲਿਆ ਮਾਰ ਮੁੰਡਿਆ। ਹੋਰ ਪਿੰਡਾਂ ਵਿੱਚ ਚੋਰੀ ਸੁਣੀ ਦੀ, ਹੋਰ ਪਿੰਡਾਂ ਵਿੱਚ ਚੋਰੀ ਸੁਣੀ ਦੀ, ਅਲੀ ਦਾ ਚੱਕ ਲਿਆ ਹਾਰਾ, ਬੇਟੇ ਦੀ ਪੱਗ ਵਾਲਿਆ ਮਾਰ ਮੁੰਡਿਆ ਲਲਕਾਰਾ, ਬੇਟੇ ਦੀ ਪੱਗ ਵਾਲਿਆ ਮਾਰ ਮੁੰਡਿਆ ਲਲਕਾਰਾ, ਬੇਟੇ ਦੀ ਪੱਗ ਵਾਲਿਆ।
ਪਾ ਕੇ ਘੱਗਰਾ ਚੁਗਣ ਗਈ ਨਰਮਾ, ਪਾ ਕੇ ਘੱਗਰਾ ਚੁਗਣ ਗਈ ਨਰਮਾ, ਉੱਥੇ ਮਿਲਿਆ ਜੱਟਾਂ ਦਾ ਪੁੱਤ ਕਰਮਾ, ਉੱਥੇ ਮਿਲਿਆ ਜੱਟਾਂ ਦਾ ਪੁੱਤ ਕਰਮਾ। ਮੈਨੂੰ ਦੱਸਦੀ ਨੂੰ ਸੰਗ ਨਹੀਂ ਆਵੇ, ਭਲਾ ਜੀ ਮੇਰੇ ਘੱਗਰੇ ਨੂੰ ਜੱਟ ਝੂਮ ਕੇ ਸਲਾਮਾਂ ਪਾਵੇ, ਭਲਾ ਜੀ ਮੇਰੇ ਘੱਗਰੇ ਨੂੰ ਜੱਟ ਝੂਮ ਕੇ ਪਾਵੇ ਮੇਰੇ ਗੱਭਰੇ ਨੂੰ ਜੱਟ ਫੈਸਲਾ ਪਾਵੇ।
ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਵੇ ਕਰਾਉਂਦੀਆਂ, ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਵੇ ਕਰਾਉਂਦੀ, ਉੱਪਰ ਚੜਾਵਾਂ ਸੀਸੀਆਂ ਘਰ ਬਾਰ ਗਵਾ ਲੋ ਜੀ ਖਾਲਸਾ, ਜਿਹਨੇ ਸ਼ਰਾਬਾਂ ਪੀਤੀਆਂ ਘਰ ਬਾਰ ਗਵਾ ਲੋ ਜੀ ਖਾਲਸਾ, ਜਿਹਨੇ ਸ਼ਰਾਬਾਂ ਪੀਤੀਆਂ ਘਰ ਬਾਰ ਗਵਾ ਲੋ ਜੀ ਖਾਲਸਾ ਜੀ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ,
ਮੈਨੂੰ ਨੱਚ ਲੈਣ ਦੇ।
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ,
ਮੈਨੂੰ ਨੱਚ ਲੈਣ ਦੇ।
ਨਿੱਕੀ ਹੁੰਦੀ ਮੈਂ ਰਹੀ ਨਾਨਕੇ ਖਾਂਦੀ ਦੁੱਧ ਮਲਾਈਆਂ, ਵੀ ਤੁਰਦੀ ਦਾ ਲਗ ਝੂਟੇ ਖਾਵੇ, ਤੁਰਦੀ ਦਾ ਲਗ ਝੂਟੇ ਖਾਵੇ, ਪੈਰੀਂ ਝਾਂਜਰਾਂ ਪਾਈਆਂ ਗਿੱਧੇ ਵਿੱਚ ਨੱਚਦੀ ਦਾ, ਦੇਵੇ ਰੂਪ ਦਵਾਈਆਂ ਗਿੱਧੇ ਵਿੱਚ ਨੱਚਦੀ ਦਾ, ਦੇਵੇ ਰੂਪ ਦਵਾਈਆਂ ਗਿੱਧੇ ਵਿੱਚ ਨੱਚਦੀ ਦਾ, ਦੇਵੇ ਰੂਪ ਦਵਾਈਆਂ ਗਿੱਧੇ ਵਿੱਚ ਨੱਚਦੀ ਦਾ।
ਜਾਈਏ ਧਰਤੀ ਪਰ ਸੁਖੀਏ ਜਿੱਥੇ ਅਸੀਂ ਮਿਲਣਾ ਜਾਈਏ, ਧਰਤੀ ਪਰ ਸੁਖੀਏ ਜਿੱਥੇ ਅਸੀਂ ਮਿਲਣਾ ਜਾਈਏ। ਡੇਰਾ ਡੇਰਾ ਪਾਈ ਵੇ ਟਰੱਕ ਵਾਲਿਆ, ਉਹ ਪਾਈ ਵੇ ਟਰੱਕ ਵਾਲਿਆ, ਤੇਰੇ ਵਰਗਾ ਪਰੋਣਾ ਮੇਰਾ। ਥੋੜੀ ਥੋੜੀ ਚੱਲ ਕੱਪ ਵੇ, ਵੇ ਥੋੜੀ ਥੋੜੀ ਚੱਲ ਕੱਪ ਵੇ, ਨਾਲ ਦੁਖਦਾ ਕਾਲਜਾ ਮੇਰਾ। ਰੋਂਦੇ ਕਰਵੇ ਨੂੰ ਵਰਤ ਰੱਖੂੰਗੀ ਤੇਰਾ, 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 ਰੋਂਦੇ ਕਰਵੇ ਨੂੰ।
ਟੁੱਟੀ ਮੰਜੀ ਬਾਣ ਪੁਰਾਣਾ, ਪਹਿਲੇ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਆ ਲੜਿਆ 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 ਨੀ ਮਾਂ ਮੇਰੇ ਇੱਥੇ। ਦੇ ਵਿੱਚ ਨਾ ਮੈਂ ਨੱਚਾਂ, ਸੂਰਜ
ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਨੱਚੇ ਪਟਿਆਲਾ ਖੜ ਖੜ ਵੇਖਦਾ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਤੇਰੇ ਜਿਹੇ ਨੂੰ ਮੈਂ
ਟਿੱਚ ਨਾ ਜਾਣਦੀ, ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ
ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਕਿਸੇ ਦਾ ਮਾਇਆ ਡੀਸੀ ਲੱਗਿਆ, ਡੀਸੀ ਲੱਗਿਆ ਕਿਸੇ ਥਾਣੇ ਦਾ, ਕਿਸੇ ਦਾ ਮਾਇਆ ਡੀਸੀ ਲੱਗਿਆ ਕਿਸੇ ਥਾਣੇ ਦਾ।
ਮੇਰੇ ਮਾਹੀਏ ਦੀ ਵੱਡੀ ਨੌਕਰੀ ਦਿੰਦਾ ਵਿੱਚ ਬਾਜ਼ਾਰ।
ਨੀ ਉਹ ਕੀ ਕਰਦਾ?
ਗੋਲ ਗੱਪੇ
ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ
ਬੜੇ ਸਵਾਦ,
ਗੋਲ ਗੱਪੇ ਵੇਚਦਾ
ਬੜੇ ਸਵਾਦ,
ਗੋਲ ਗੱਪੇ ਵੇਚਦਾ ਜੀ ਨੱਥ ਕਰਾਈ ਨੀ ਰਾਈ ਰੂਈ ਵੇਚ ਕੇ ਮੈਂ ਭੋਲੀ ਨੱਥ ਕਰਾਈ। ਭੋਲੀ ਨਾਥ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ। ਪਿੱਛੇ ਹਟ ਜਾ ਜ਼ਾਲਮਾ, ਮੈਂ ਪੰਜਾਬਣ ਜੱਟੀ ਆਈ। ਪਿੱਛੇ ਹਟ ਜਾ ਪੰਜਾਬਣ ਜੱਟੀ ਆਈ। ਪਿੱਛੇ ਹਟ ਜਾ ਸੋਹਣੀਏ, ਮੇਰੀ ਰੇਲ ਗੱਡੀ ਆਈ। ਪਿੱਛੇ ਹਟ ਜਾ ਸੋਹਣੀਏ, ਰੇਲ ਗੱਡੀ ਪਿੱਛੇ ਹਟ ਜਾ ਸੋਹਣੀਏ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੈਨੂੰ ਕੌਣ ਦੇਵੇ ਜੁੱਤੀ, ਮੇਰੀ ਸੱਸ ਬੜੀ ਕਾਬਲ ਦੀ, ਕੌਣ ਦੇਵੇ ਜੁੱਤੀ,
ਵੇ ਮੈਂ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਹੋ ਜਾਵੇ ਮੈਂ ਤੇਰੀ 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 ਬਾਂਹ ਖੜਕਾਉਣੀ ਆ।
ਬਾਂਹ ਖੜਕਾਉਣੀ ਆ, ਬਾਂਹ ਖੜਕਾਉਣੀ ਆ, ਬਾਂਹ ਖੜਕਾਉਣੀ ਆ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ।
ਆ ਰਹੀ ਤੂੰ ਨੂਰੋ ਨੂਰ, ਉੱਡੀ ਉੱਡੀ ਆਵੇ ਅਸਾਂ ਮੇਘ ਪਰਦੇਸਣਾਂ ਨੂੰ ਤੋਰੀਆਂ ਨੇ ਭਾਵੇਂ ਕੂੰਜਾਂ ਦੂਰ।
ਤਾੜੀ ਮਾਰੋ। ਤਾੜੀ ਮਾਰੋ ਸਾਰੀਆਂ ਭੈਣਾਂ ਜਿਹੜੀਆਂ ਮੂਹਰੇ ਬੈਠੀਆਂ। ਹਾਂਜੀ। ਵੈਰੀ ਗੁੱਡ, ਸ਼ਾਬਾਸ਼। ਅੱਗੇ ਹੋ ਜਾ ਗੁੱਡੀਓ।
ਕੀ ਨਾਮ ਹੈ ਤੁਹਾਡਾ?
ਜਪਜੀਤ ਕੌਰ।
ਪਿੰਡ ਕਿਹੜਾ ਇਹ?
ਨਿਹੋਲਕਾ।
ਨਿਹੋਲਕਾ। ਅੱਜ ਕੀ ਕਰ ਰਹੇ ਆ ਇੱਥੇ?
ਇੱਥੇ ਤੀਆਂ ਮਨਾਈ ਜਾ ਰਹੀਆਂ ਹੈ।
ਤੀਆਂ ਮਨਾਈ ਜਾ ਰਹੀਆਂ। ਅੱਛਾ, ਤੀਆਂ ਦੇ ਵਿੱਚ ਕੀ ਕਰਦੇ ਹੁੰਦੇ ਆ?
ਤੀਆਂ ਦੇ ਵਿੱਚ ਗਿੱਧਾ ਪਾਉਂਦੇ ਹੁੰਦੇ ਆ, ਕੁੜੀਆਂ ਨੂੰ ਝੂਟੇ ਲਾਉਂਦੇ ਹੁੰਦੇ ਆ, ਬਹੁਤ ਕੁਛ ਕਰਦੇ ਹੁੰਦੇ ਆ ਤੀਆਂ ਦੇ ਵਿੱਚ।
ਅੱਛਾ, Okay, thank you.
ਹਾਂਜੀ। Well
ਤੁਹਾਡਾ ਕੀ ਨਾਂ ਹੈ?
ਖੁਸ਼ੀ।
ਅੱਜ ਕੀ ਤੀਆਂ ਮਨਾ ਰਹੇ ਆ ਤੁਸੀਂ?
ਹਾਂਜੀ।
ਝੁਮਕੇ ਦੇਖੇ ਤੁਸੀਂ? ਝੁਮਕੇ ਕੀ ਹੁੰਦੇ ਆ ਉਹ?
ਹਾਂਜੀ। ਕੰਨ ਦੀਆਂ ਵਾਲੀਆਂ।
ਕੰਨ ਦੀਆਂ ਵਾਲੀਆਂ। ਅੱਛਾ, ਝਾਂਜਰਾਂ ਦੇਖੀਆਂ?
ਹੂੰ।
ਝਾਂਜਰਾਂ ਕੀ ਕਰਦੇ ਹੁੰਦੇ ਆ?
ਪਾਉਂਦੇ ਹੁੰਦੇ ਪੈਰਾਂ ਵਿੱਚ।
ਪੈਰਾਂ ਵਿੱਚ ਪਾਉਂਦੇ ਹੁੰਦੇ ਆ। ਠੀਕ ਹੈ। ਆਹ ਕੀ ਲੱਗਿਆ ਹੋਇਆ?
ਟਿੱਕਾ।
ਟਿੱਕਾ। ਅੱਛਾ, ਚਲੋ, thank you.
Thank you.
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਅਗਮਜੋਤ ਕੌਰ ਹੈ।
ਅੱਛਾ, ਤੁਸੀਂ ਬੜਾ ਨੱਚ ਟੱਪ ਕੇ ਅੱਜ ਗਿੱਧਾ ਪਾਇਆ ਹਨਾ?
ਹਾਂਜੀ।
ਤੀਆਂ ਮਨਾ ਰਹੇ ਆ?
ਹਾਂਜੀ।
ਅੱਛਾ, ਆਹ ਤੁਹਾਡੇ ਮੱਥੇ ਤੇ ਕੀ ਲੱਗਿਆ ਹੋਇਆ?
ਟਿੱਕਾ।
ਟਿੱਕਾ। ਅੱਛਾ, ਫੁਲਕਾਰੀ ਦੇਖੀ ਹੈ ਕਦੇ?
ਹਾਂਜੀ।
ਫੁਲਕਾਰੀ ਕਿਹੋ ਜਿਹੀ ਹੁੰਦੀ ਆ?
ਫੁਲਕਾਰੀ ਰੈੱਡ ਕਲਰ ਦੀ ਹੁੰਦੀ ਹੈ।
ਅੱਛਾ, ਚੁੰਨੀ ਹੁੰਦੀ ਹੈ ਇੱਕ, ਚੁੰਨੀ ਤੇ ਫੁਲਕਾਰੀ ਦੇ ਵਿੱਚ ਫਰਕ ਕਿਆ ਹੁੰਦਾ ਹੈ?
ਚੁੰਨੀ ਥੋੜ੍ਹੀ ਜਿਹੀ ਜਾਲੀ ਵਰਗੀ ਹੁੰਦੀ ਹੈ, ਫੁਲਕਾਰੀ ਝੋਨੇ ਵਰਗੀ ਹੁੰਦੀ ਹੈ।
ਕਢਾਈ ਕੱਢੀ ਵੀ ਹੁੰਦੀ ਹੈ ਫੁਲਕਾਰੀ ਤੇ।
ਹਾਂਜੀ।
ਠੀਕ ਹੈ, thank you.
Thank you.
ਤੁਹਾਡਾ ਕੀ ਨਾਂ ਹੈ?
Nimrat Kaur.
ਅੱਜ ਕੀ ਕਰ ਰਹੇ ਤੁਸੀਂ?
ਤੀਆਂ ਸੈਲੀਬ੍ਰੇਟ ਕਰ ਰਹੇ ਹਾਂ।
ਹਾਂਜੀ, ਤੀਆਂ ਸੈਲੀਬ੍ਰੇਟ ਕਰ ਰਹੇ ਹੋ।
ਤੀਆਂ ਸੈਲੀਬ੍ਰੇਟ ਕਰ।
ਪਹਿਲਾਂ ਵੀ ਕਦੇ ਕੀਤੇ ਆ ਤੀਆਂ ਸੈਲੀਬ੍ਰੇਟ?
ਹਾਂਜੀ।
ਪਹਿਲਾਂ ਵੀ ਨੱਚੇ ਆ ਤੁਸੀਂ?
ਹਾਂਜੀ।
ਅੱਜ ਵੀ ਨੱਚ ਟੱਪ ਕੇ ਪੂਰਾ ਇੰਜੋਏ ਕੀਤਾ?
ਹਾਂਜੀ।
ਠੀਕ ਹੈ। ਕਦੇ ਚਰਖੇ ਤੁਸੀਂ ਦੇਖੇ? ਚਰਖੇ
ਹਾਂਜੀ।
ਦੇਖੇ ਆ, ਪਰ ਕਦੇ ਕੱਤਦੇ ਦੇਖੇ ਆ ਚਰਖਿਆਂ ਨੂੰ?
ਹਾਂਜੀ।
ਨਹੀਂ ਦੇਖੇ। ਠੀਕ ਹੈ, ਇਹ ਦੇਖਣਾ ਚਾਹੀਦਾ ਨਾ।
ਹਾਂਜੀ।
ਇਹ ਹੁਣ ਦੇਖਿਓ, ਮੰਮੀ ਨੂੰ ਕਿਹੋ ਜਾ ਕੇ।
ਠੀਕ।
ਠੀਕ ਹੈ, thank you. ਕੀ ਨਾਮ ਹੈ ਬੇਟਾ ਤੁਹਾਡਾ?
ਜਸਰੀਤ ਕੌਰ।
ਅੱਜ ਕੀ ਕਰ ਰਹੇ ਆ?
ਤੀਆਂ ਮਨਾ ਰਹੇ।
ਤੀਆਂ ਮਨਾ ਰਹੇ ਆ। ਸੋ ਤੁਸੀਂ ਜਿਹੜਾ ਇਹ ਡ- ਗਿੱਧਾ ਪਾਇਆ ਅੱਜ, ਗਿੱਧਾ ਕਿੱਥੋਂ ਸਿੱਖਿਆ ਤੁਸੀਂ?
ਫੋਨ ਪਰ ਤੇ। ਫੋਨ ਪਰ ਤੇ।
ਫੋਨ ਪਰ ਤੇ। ਫੋਨ ਚਲਾ ਲੈਂਦੇ ਤੁਸੀਂ?
ਹਾਂਜੀ।
ਅੱਛਾ, ਕਿਹੜੀ ਕਲਾਸ ਚ ਪੜ੍ਹਦੇ?
ਫੋਰਥ।
ਫੋਰਥ। ਸਾਰਾ ਗਿੱਧਾ ਸਿੱਖ ਲਿਆ ਤੁਸੀਂ? ਐਕਸ਼ਨ ਵੀ ਸਾਰੇ ਸਿੱਖੇ ਹੋਏ ਆ, ਬੜੇ ਐਕਸ਼ਨ ਕੀਤੇ ਆ ਤੁਸੀਂ। ਠੀਕ ਹੈ, ਸੋ ਹੈਪੀ ਤੀਜ, ਤੀਆਂ ਦਾ ਤੁਹਾਨੂੰ ਵਧਾਈਆਂ ਤੀਆਂ ਦੀਆਂ। Thank you.
Thank you.
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਮਨਜੋਤ ਕੌਰ ਹੈ।
ਓਕੇ, ਅੱਜ ਤੀਆਂ ਮਨਾ ਰਹੇ ਆ?
ਹਾਂਜੀ।
ਠੀਕ ਹੈ, ਤੁਸੀਂ ਕਦੇ ਮਧਾਣੀਆਂ ਦੇਖੀਆਂ?
ਹਾਂਜੀ।
ਮਧਾਣੀਆਂ ਹੱਥ ਨਾਲ ਜਿਹੜੇ ਰਿੜਕਦੇ ਹੁੰਦੇ ਦੁੱਧ, ਉਹ ਦੇਖੀ ਹੈ?
ਹਾਂਜੀ।
ਅੱਛਾ, ਇਸ ਤਰ੍ਹਾਂ ਹੁੰਦੀ ਆ।
ਇਸ ਤਰ੍ਹਾਂ ਇਸ ਤਰ੍ਹਾਂ ਕਰ।
ਹਾਂ, ਇਹ ਕਿਤੇ ਰਿ- ਰਿੜਕਦੇ ਦੇਖੇ ਆ ਕੋਈ ਦੁੱਧ ਕਿਸੇ ਨੂੰ, ਦਾਦੀ ਨੂੰ, ਨਾਨੀ ਨੂੰ ਕਦੇ?
ਨਹੀਂ।
ਦੇਖਿਆ ਨਹੀਂ, ਕੱਲੀ ਮਧਾਣੀ ਦੇਖੀ ਹੈ।
ਹਾਂਜੀ।
ਹੁਣ ਤਾਂ ਫੇਰ ਇਲੈਕਟ੍ਰੋਨਿਕ ਨਾਲ ਹੀ ਚੱਲਦਾ ਕੰਮ, ਹੈ ਨਾ?
ਹਾਂਜੀ।
ਓਕੇ, ਸੋ ਅੱਜ ਨੱਚ ਟੱਪ ਕੇ ਗਿੱਧਾ ਪਾਇਆ, ਕੀ ਕਹੋਗੇ?
ਹਾਂਜੀ।
ਵਧੀਆ ਲੱਗਿਆ?
ਹਾਂਜੀ।
ਸੋ ਤੀਆਂ ਮਨਾਉਂਦੇ ਰਹੋਗੇ?
ਹਾਂਜੀ।
ਠੀਕ ਹੈ। ਸੋ ਇਹਦੀ ਵੀ ਜਾਣਕਾਰੀ ਲਓ, ਜੋ ਚਰਖੇ ਹੈ ਆਪਣੇ ਮਧਾਣੀਆਂ ਨੇ, ਪੁਰਾਣਾ ਜਿਹੜਾ ਵਿਰਸਾ, ਇਹਦੀ ਜਾਣਕਾਰੀ ਵੀ ਆਪਣੇ ਮਤਲਬ ਕਿ ਮਾਪਿਆਂ ਤੋਂ ਲਿਆ ਕਰੋ, ਹੈ ਨਾ?
ਹਾਂਜੀ।
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਅੱਜ ਤੀਆਂ ਮਨਾਈਆਂ ਜਾ ਰਹੀਆਂ ਪਿੰਡ ਨਿਹੋਲਕਾ ਦੇ ਵਿੱਚ।
ਹਾਂਜੀ ਹਾਂਜੀ।
ਸੋ ਤੁਸੀਂ ਤਾਂ ਕਦੇ ਦੇਖੇ ਹੋਣੇ ਆ ਆਪਣੇ ਚਰਖੇ, ਮਧਾਣੀਆਂ, ਜੋ ਪੁਰਾਣਾ ਵਿਰਸਾ ਸੀਗਾ?
ਹਾਂਜੀ ਹਾਂਜੀ, ਦੇਖਿਆ ਜੀ।
ਜੀ।
ਸਾਡੇ ਮੰਮੀ ਸਾਡੇ ਕਰਦੇ ਸੀਗੇ।
ਚਰਖਾ ਕਦੇ ਕੱਤਿਆ ਵੀ ਹੈ? ਮੰਮੀ ਕੱਤਦੇ ਸੀਗੇ ਜੀ।
ਹਾਂਜੀ ਹਾਂਜੀ, ਮਧਾਣੀ ਵੀ ਚਲਾਉਂਦੇ ਸੀਗੇ। ਉਹ ਸਾਡੇ ਰੱਖੇ ਵੇ ਪੁਰਾਣੇ ਜੀ ਉਹ।
ਹਾਂਜੀ।
ਹਾਂਜੀ, ਉਹੀ ਰੱਖੇ ਵੇ ਅਸੀਂ।
ਓਕੇ, ਸੋ ਚਰਖਿਆਂ ਦੇ ਨਾਲ ਕਰਦੇ ਕੀ ਹੁੰਦੇ ਸੀ?
ਹਾਂਜੀ। ਇਹ ਸੂਤ ਤਿਆਰ ਕਰਦੇ ਸੀਗੇ, ਦਰੀਆਂ ਬਣਾਉਣ ਵਾਸਤੇ, ਖੇਸੀਆਂ ਬਣਾਉਣ ਵਾਸਤੇ।
ਹਾਂਜੀ। ਹਾਂਜੀ ਜੀ।
ਹਾਂਜੀ, ਬਹੁਤ ਸਾਰੇ ਕੰਮਾਂ ਲਈ ਸੂਤ ਕੰਮ ਆਉਂਦਾ ਸੀਗਾ।
ਓਕੇ।
ਹਾਂਜੀ, ਆਪਣਾ ਸੂਤ ਕੱਤ ਕੇ ਨਾ ਫਿਰ ਰੰਗਦੇ ਸੀਗੇ, ਲਲਾਰੇ ਤੋਂ ਰੰਗ ਲਿਆਉਂਦੇ ਸੀ।
ਹਾਂਜੀ, ਰੰਗ ਦੇ ਸੀ।
ਫਿਰ ਆਪਣੇ ਦਰੀਆਂ ਡਿਜ਼ਾਇਨ ਪਾ ਪਾ ਕੇ, ਕੋਈ ਤੋਤੇ ਪਾਉਂਦੇ ਸੀ, ਕੋਈ ਮੁਰਗੇ ਛਾਪ, ਕੋਈ ਕੋਈ ਕਿੱਦਾਂ ਵੀ ਇੱਦਾਂ ਡਿਜ਼ਾਇਨ ਪਾ ਕੇ ਤਿਆਰ ਕਰਦੇ ਸੀਗੇ ਆਪਣੇ ਬਿਸਤਰਾ।
ਹਾਂਜੀ।
ਹਾਂਜੀ।
ਸੋ ਕੀ ਲੱਗਦਾ ਅੱਜ ਜਿਹੜਾ ਇਹ ਵਿਰਸਾ ਆਪਣਾ ਵਿਛੜ ਗਿਆ, ਆਪਣਾ ਜਿਹੜਾ ਇਹ ਵਿਰਸਾ ਇੱਕ ਪਛੜ ਰਿਹਾ, ਵਿਛੜ ਰਿਹਾ?
ਹਾਂਜੀ ਹਾਂਜੀ ਹਾਂਜੀ। ਇਹ ਹੁਣ ਇਹ ਅੱਗੇ ਲਈ ਬੰਦ ਕੀਤਾ ਸੀਗਾ, ਹੁਣ ਸਾਡੇ ਵੀਰਾਂ ਨੇ ਉਪਰਾਲਾ ਕੀਤਾ ਸੀ ਦੋ ਤਿੰਨ ਸਾਲ ਤੋਂ। ਇਹ ਉਪਰਾਲਾ ਕਰਨ ਦੇ ਬਾਵਜੂਦ ਅਸੀਂ ਕੀਤਾ ਸੀ ਕਿ ਜੋ ਨਵੀਂ ਜਨਰੇਸ਼ਨ ਹੈ ਜੀ, ਉਹਨਾਂ ਨੂੰ ਪਤਾ ਲੱਗ ਸਕੇ ਵੀ ਧੀਆਂ ਦਾ ਤਿਉਹਾਰ ਕੀ ਹੁੰਦਾ ਹੈ।
ਹਾਂਜੀ।
ਅੱਗੇ ਆਪਾਂ ਕਹਿੰਦੇ ਸੀ ਤੀਆਂ, ਹੁਣ ਆਪਾਂ ਧੀਆਂ ਕਹਿਣਾ ਜੀ।
ਧੀਆਂ ਦਾ, ਹਾਂਜੀ।
ਹਾਂਜੀ, ਧੀਆਂ ਦਾ ਤਿਉਹਾਰ ਕਰਿਆ ਜੀ ਇਹ। ਇਹ ਆਪਾਂ ਰਲ ਮਿਲ ਕੇ ਸਭ ਨੇ ਆਪਣੇ ਸਹਿਯੋਗ ਨਾਲ ਮਨਾਇਆ ਸੀਗਾ। ਸਾਡੇ ਵੀਰ ਦੋ ਵੱਡੇ ਵੀਰਾਂ ਨੇ, ਹਰਵਿੰਦਰ ਸਿੰਘ, ਹਰਿੰਦਰ ਸਿੰਘ ਅਤੇ ਚਰਨਜੀਤ ਸਿੰਘ, ਇਹ ਵੀਰ ਇਹ ਮੂਹਰੇ ਹੋ ਕੇ ਉਪਰਾਲਾ ਕਰਦੇ ਹਨ, ਉਸਦੇ ਪਿੱਛੇ ਅਸੀਂ ਜੁੜਦੇ ਹਾਂ ਜੀ ਇਹਨਾਂ ਨਾਲ।
ਹਰਿੰਦਰ ਜੀ।
ਹਾਂਜੀ ਹਾਂਜੀ
ਵਾਹ ਜੀ ਵਾਹ। ਸੋ ਇਹ ਵਧੀਆ ਗੱਲ ਹੈ, ਜੋ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ।
ਹਾਂਜੀ ਹਾਂਜੀ। ਹੁਣ ਅੱਗੇ ਅੱਗੇ ਇਹ ਕੰਮ ਨਹੀਂ ਕਰਦੇ ਹੈ। ਹੁਣ ਸਾਰੇ ਪਿੰਡਾਂ 'ਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪਹਿਲਾਂ ਸਾਨੂੰ ਸਾਵਣ ਦੀ ਉਡੀਕ ਹੁੰਦੀ ਵੀ ਕਦੋਂ ਸਾਵਣ ਆਏ, ਕਦੋਂ ਨਹੀਂ ਵਿਆਹੀਆਂ ਆਪਣੇ ਘਰ ਆਉਣ, ਪੇਕੇ ਘਰ ਆਉਣ ਲੜਕੀਆਂ, ਨੂੰਹ ਆਪਣੇ ਘਰ ਜਾਣ। ਹੈਂ ਜੀ, ਵੀਰ ਸੰਧਾਰਾ ਲਿਆਉਂਦੇ ਹੈ ਅਤੇ ਬਾਹਮੀ ਚੂੜਾ ਪਾਉਂਦੀਆਂ ਹਨ, ਅੱਜ ਪੂਰਾ ਹਾਰ ਸ਼ਿੰਗਾਰ ਲਾਉਂਦੀਆਂ, ਹੱਥੀਂ ਮਹਿ ਮਹਿੰਦੀ ਲਾਉਂਦੀਆਂ ਹਨ ਅਤੇ ਪੀਂਘਾਂ ਝੂਟਦੀਆਂ ਹਨ। ਫਿਰ ਇਕੱਠੇ ਹੋ ਕੇ ਸਾਰੇ ਸਭ ਰਲ ਮਿਲ ਕੇ ਗਿੱਧਾ ਪਾਉਂਦੇ ਹਨ, ਭੰਗੜੇ ਪਾਉਂਦੇ ਹਨ, ਬੋਲੀਆਂ ਪਾਉਂਦੇ ਹਨ, ਡੀ ਜੇ 'ਤੇ ਨੱਚਦੇ ਹਨ।
ਇਹ ਅਸੀਂ ਇਹ ਤਿਉਹਾਰ ਮਨਾਉਣ ਦਾ ਉਪਰਾਲਾ ਕੀਤਾ ਸੀਗਾ ਵੀ ਅਗਲੇ ਜਨਰੇਸ਼ਨ ਲਈ ਪਤਾ ਲੱਗ ਸਕੇ ਵੀ ਇਹ ਤਿਉਹਾਰ ਕੀ ਹੁੰਦਾ ਹੈ।
ਤੁਹਾਡਾ ਕੀ ਨਾਂ ਹੈ ਜੀ?
ਰਵਿੰਦਰ ਕੌਰ ਹੈ ਜੀ।
ਜੀ, ਸੋ ਨਿਹੋਲਕੇ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ, ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ?
ਇਹ ਪੁਰਾਣਾ ਸੱਭਿਆਚਾਰ ਹੈ ਜੀ, ਕੁੜੀਆਂ ਚਿੜੀਆਂ ਅੱਗੇ ਪੇਕੇ ਆਏ ਕਰਦੀਆਂ ਤੀਆਂ, ਇਕੱਠੀਆਂ ਹੋ ਕੇ ਸਾਉਣ ਦੇ ਮਹੀਨੇ 'ਚ ਆਪਣਾ ਆਹ ਤਿਉਹਾਰ ਮਨਾਏ ਕਰਦੇ ਤੇ ਜੀ।
ਹਾਂਜੀ।
ਹੁਣ ਉਸ ਤਰ੍ਹਾਂ ਹੀ ਚੱਲ ਆਪਣਾ ਸਾਰੇ ਇਕੱਠੇ ਹੋ ਕੇ ਮਨਾ ਲੈਂਦੇ ਆ ਜੀ ਸੱਭਿਆਚਾਰ ਪੁਰਾਣਾ ਆਪਣਾ, ਨਾਲੇ ਕਲਚਰ, ਨਾਲੇ ਆਪਣਾ ਯਾਦ ਬੱਚਿਆਂ ਨੂੰ, ਅੱਗੇ ਬੱਚਿਆਂ ਨੂੰ ਸੇਧ ਮਿਲਦੀ ਵੀ ਉਸ ਤਰ੍ਹਾਂ ਹੀ ਹਰ ਸਾਲ ਬੱਚਿਆਂ ਨੂੰ ਰਹਿੰਦਾ ਵੀ ਅਸੀਂ ਇਸ ਤਰ੍ਹਾਂ ਹੀ ਕਰਨੇ ਆ। ਹਾਂਜੀ।
ਸੋ ਬੱਚਿਆਂ ਨੂੰ ਹੁਣ ਪੂਰਾ ਗਿਆਨ ਨਹੀਂ ਹੁੰਦਾ ਕਿਉਂਕਿ ਹੁਣ ਚਰਖੇ ਮਧਾਣੀਆਂ ਰਹੇ ਤਾਂ ਹੈ ਨਹੀਂ।
ਨਹੀਂ ਜੀ, ਹੁਣ ਬੱਚਿਆਂ ਨੂੰ ਜਿਸ ਤਰ੍ਹਾਂ ਹੁਣ ਪਈਆਂ ਇਸ ਤਰ੍ਹਾਂ ਦੇਖ ਕੇ ਬੱਚਿਆਂ ਨੂੰ ਗਿਆਨ ਹੋ ਜਾਂਦਾ ਜੀ।
ਜੀ।
ਹਾਂਜੀ, ਬੱਚਿਆਂ ਨੂੰ ਪਤਾ ਲੱਗਦਾ ਵੀ ਇਹ ਚਰਖਾ ਹੈ, ਮਧਾਣੀ ਹੈ, ਸਭ ਬੱਚਿਆਂ ਨੂੰ ਜਿਹੜੇ ਘਰਾਂ ਦੇ ਵਿੱਚ ਜਿਹਨਾਂ ਦੇ ਹੈਗੀਆਂ ਚੀਜ਼ਾਂ ਉਹਨਾਂ ਬੱਚਿਆਂ ਨੂੰ ਪਤਾ ਹੈ, ਪਿੰਡਾਂ ਦੇ ਬੱਚਿਆਂ ਨੂੰ ਤਕਰੀਬਨ ਪਤਾ ਹੈ ਜੀ।
ਜੀ, ਧੰਨਵਾਦ।
ਸ਼ੁਕਰੀਆ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਬੀਬੀ ਕਿੰਨੀ ਕੁ ਉਮਰ ਹੋ ਗਈ ਹੋਣੀ ਤੁਹਾਡੀ?
ਉਸ ਉਮਰ ਤਾਂ ਬਹੁਤ ਹੋ ਗਈ।
ਹਾਂਜੀ,
ਪੰਜਾਹ ਸੱਠ ਸੱਤਰ ਤੇ ਉੱਪਰ ਹੋ ਗਈ।
ਸੱਤਰ ਦੇ ਉੱਪਰ ਹੋ ਗਈ। ਤੁਸੀਂ ਆਪਣੇ ਜ਼ਮਾਨੇ ਦੇ ਵਿੱਚ ਚਰਖੇ, ਮਧਾਣੀਆਂ, ਨਾਲੇ ਬੁਣਨੇ, ਦਰੀਆਂ ਬੁਣਨੇ ਦੇਖੇ ਹੋਣੇ ਆ?
ਸਭ ਕਰੇ ਹੱਥਾਂ ਨਾਲ।
ਸਭ ਕਰੇ ਆ ਹੱਥਾਂ ਨਾਲ ਜੀ। ਸੋ ਜਿਹੜੇ ਮਤਲਬ ਕਿ ਸੂਤ ਕੱਤਦੇ ਹੁੰਦੇ ਸੀਗੇ ਚਰਖੇ ਨਾਲ ਕੱਤਦੇ ਹੁੰਦੇ ਸੀ।
ਚਰਖੇ ਨਾਲ, ਹਾਂ, ਉਹ ਵੀ ਕੱਟਦੇ ਆ।
ਕਿਸ ਤਰ੍ਹਾਂ ਕੱਤਦੇ ਹੁੰਦੇ ਸੀ, ਕੀ ਕੀ ਕਰਦੇ ਹੁੰਦੇ ਸੀ?
ਉਹ ਤੱਕ ਉਧਰ ਛੇੜੀ ਜਾਣੇ, ਉਧਰ ਤੰਦ ਖਿੱਚੀ ਜਾਣੀ ਆ।
ਅੱਛਾ ਜੀ, ਰੂ ਰੂ ਲਾ ਕੇ।
ਹਾਂ, ਰੂ ਲਾ ਕੇ।
ਹਾਂਜੀ, ਫਿਰ ਉਹ ਤੰਦ ਕਿਹਨੂੰ ਕਹਿੰਦੇ ਹੁੰਦੇ ਸੀਗੇ?
ਚਰਖੇ ਦੀ ਤੰਦ।
ਚਰਖੇ ਦੀ ਤੰਦ।
ਹਾਂ
ਜੀ। ਉਹ ਫਿਰ ਉਹ ਜਿਹੜੇ ਗਲੋਟੇ ਬਣਦੇ ਹੁੰਦੇ ਸੀਗੇ, ਗਲੋਟੇ ਬਣਦੇ ਹੁੰਦੇ ਸੀ?
ਹਾਂ, ਟੇਰਦੇ ਹੁੰਦੇ ਤੇ।
ਟੇਰਦੇ ਹੁੰਦੇ ਤੇ।
ਟੇਰ ਕਾ ਉਹਨਾਂ ਨੂੰ ਫਿਰ ਖੇਸ ਵਜਾ ਵਿਛਾ ਬਣਾਉਂਦੇ ਤੇ।
ਬਣਾਉਂਦੇ ਤੇ ਦਰੀਆਂ ਬਣਾਉਂਦੇ ਤੇ।
ਹਾਂ, ਦਰੀਆਂ।
ਠੀਕ ਹੈ, ਦਰੀਆਂ ਬੁਣੀਆਂ ਹੋਣੀਆਂ ਹਨਾ?
ਹਾਂ, ਬੁਣੀਆਂ।
ਅੱਛਾ ਜੀ। ਅਹ ਉਹ ਫਿਰ ਅੱਡੇ ਜੇ ਬਣਾਏ ਹੁੰਦੇ ਸੀਗੇ?
ਹਾਂ, ਕਿੱਲੇ ਕੱਢ ਕੇ ਫਿਰ ਬਣਾ ਲੈਂਦੇ ਤੇ।
ਹਾਂਜੀ।
ਕੱਚੀਆਂ ਧਰਤੀਆਂ ਮਾ।
ਅੱਛਾ ਜੀ, ਫਿਰ ਉਹ ਰੰਗਾਉਂਦੇ ਵੀ ਹੁੰਦੇ ਸੀਗੇ ਨਾ ਸੂਤ ਨੂੰ?
ਹਾਂ, ਰੰਗ ਪਾ ਪਾ ਕੇ ਫੁੱਲ ਪਾਉਣੇ।
ਹਾਂਜੀ।
ਫੁੱਲ ਪਾ ਪਾ ਕੇ ਦਰੀਆਂ ਬੁਣਨੀਆਂ।
ਹਾਂਜੀ। ਅੱਗੇ ਝੋਲੇ ਵੀ ਹੁੰਦੇ ਤੇ ਫੁ- ਤੋਤਿਆਂ ਵਾਲੇ, ਮੋਰਾਂ ਵਾਲੇ ਹਨਾ?
ਝੋਲੇ ਵੀ ਕੱਢੇ ਪਏ ਵੀ ਹੁਣੇ ਮੇਰੇ ਕੋਲ ਜਾਂ।
ਝੋਲੇ ਵੀ ਕੱਢੇ ਆ। ਹਲੇ ਵੀ ਪਏ ਆ? ਅੱਛਾ ਜੀ।
ਪੱਖੀਆਂ ਵੀ ਪਈਆਂ ਐ।
ਹਾਂਜੀ।
ਹਾਂ।
ਠੀਕ ਹੈ ਜੀ।
ਹਾਂਜੀ।
ਪੱਖੀਆਂ ਵੀ ਹੋਣੀਆਂ ਹਨਾ?
ਹਾਂ, ਪੱਖੀਆਂ ਵੀ ਹੈਗੀਆਂ।
ਅੱਗੇ ਨਾਲੇ ਵਗੈਰਾ ਵੀ ਆਪੇ ਬੁਣ ਲੈਂਦੇ?
ਆਪੇ ਬੁਣਦੇ ਤੇ। ਹਾਂ, ਕੁੜੀਆਂ ਦੇ ਵਿਆਹਾਂ ਨੂੰ ਵੀ ਕਰੇ, ਸਾਰੇ ਬੁਣ ਬੁਣ ਕਰ ਰੱਖੇ ਆ।
ਹਾਂਜੀ। ਤੇ ਤੁਸੀਂ ਆਪਣੇ ਬੱਚਿਆਂ ਦੇ ਜਦੋਂ ਮਤਲਬ ਵਿਆਹ ਕਰੇ ਹੋਣੇ, ਉਹਨਾਂ ਦੇ ਵਾਸਤੇ ਕਾਫੀ ਇਹ ਕੰਮ ਕਰਿਆ ਹੋਣਾ?
ਸਾਰਾ ਕਰਿਆ ਲੜਕੀਆਂ ਦੇ ਵਿਆਹਾਂ ਨੂੰ।
ਅੱਛਾ ਜੀ।
ਹਾਂਜੀ।
ਵਾਹ।
ਸੋ ਜਿਹੜੇ ਨਵੀਂ ਜਨਰੇਸ਼ਨ ਹੈ, ਨਵੀਂ ਅੱਜ ਕੱਲ੍ਹ ਦੀ ਪੀੜ੍ਹੀ ਹੈ, ਮਤਲਬ ਉਹਨਾਂ ਨੂੰ ਇਸ ਬਾਰੇ ਗਿਆਨ ਘੱਟ ਹੈ,
ਇਹਨਾਂ ਨੂੰ ਪਤਾ ਨਹੀਂ ਨਾ ਹੈ।
ਪਤਾ ਨਹੀਂ ਹੈਗਾ, ਹੈ ਨਾ ਜੀ। ਸੋ ਇੱਕ ਇਹ
ਕੱਤਦੀ ਕੌਣ ਆ? ਕੋਈ ਵੀ ਨਹੀਂ ਕੱਤਦੀ, ਨਾ ਕਢਾਈ ਕਰਦੀ ਕੋਈ।
ਹਾਂਜੀ ਹਾਂਜੀ ਹਾਂ, ਬਸ ਹੁਣ ਇੰਨਾ ਹੈ ਵੀ ਜਿਹੜੀਆਂ ਇਹ ਪਿੰਡਾਂ ਸ਼ਹਿਰਾਂ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ, ਇਹਦੇ ਨਾਲ ਬੱਚਿਆਂ ਨੂੰ ਥੋੜ੍ਹਾ ਜਿਹਾ ਇਹ ਪਤਾ ਲੱਗਦਾ ਵੀ ਇਹ ਵੀ ਕੋਈ ਚੀਜ਼ ਸੀਗੀ, ਹੈ ਨਾ।
ਹਾਂ ਹਾਂ, ਉਹ ਵੀ ਪਤਾ ਲੱਗਦਾ, ਚਰਖੇ ਪਏ, ਮਧਾਣੀ ਪਈ ਆ, ਚਾਟੀ ਪਈ ਆ, ਇਹਨਾਂ ਦਾ ਪਤਾ ਲੱਗਦਾ ਏ।
ਹਾਂਜੀ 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 ਹਾਂ, ਠੀਕ ਹੈ, ਧੰਨਵਾਦ ਬੀਬੀ।
ਧੰਨਵਾਦ।
ਤੁਹਾਡਾ ਕੀ ਨਾਂ ਹੈ ਜੀ?
ਕਮਲਪ੍ਰੀਤ ਕੌਰ।
ਅੱਜ ਪਿੰਡ ਨਿਹੋਲਕੇ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ, ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ?
ਤੀਆਂ ਜਦੋਂ ਆਪਣੀ ਕੁੜੀ ਵਿਆਹ ਕੇ ਆਪਣੇ ਪੇਕੇ ਘਰੋਂ ਆਉਂਦੀਆਂ ਹੈ, ਉਹ ਇਸ ਕਰਕੇ ਆਪਾਂ ਇਕੱਠੀਆਂ ਹੁੰਦੀਆਂ ਸਹੇਲੀਆਂ ਵਿੱਚ ਪੀਂਘਾਂ ਝੂਟਦੀਆਂ, ਫਿਰ ਉਹ ਤਾਂ ਕਰਕੇ ਮੰਗਾਈਆਂ ਜਾਂਦੀਆਂ।
ਸਾਉਣ ਦੇ ਮਹੀਨੇ ਦੇ ਵਿੱਚ ਮਤਲਬ ਪੇਕੇ ਆਉਂਦੀਆਂ ਨੇ ਜਦੋਂ।
ਪੇਕੇ, ਹਾਂਜੀ, ਸਾਉਣ ਦੇ ਮਹੀਨੇ 'ਚ ਪੇਕੇ ਜਦੋਂ ਘਰ ਆਉਂਦੀਆਂ ਫਿਰ ਇਕੱਠੀਆਂ ਹੋ ਕੇ ਸਹੇਲੀਆਂ ਪਿੱਪਲਾਂ ਦੇ ਥੱਲੇ ਪੀਂਘਾਂ ਝੂਟਦੀਆਂ।
ਜੀ।
ਹਾਂਜੀ।
ਤੁਸੀਂ ਕਦੇ ਇੰਨੂਆ ਦੇਖਿਆ? ਇੰਨੂਆ?
ਹਾਂਜੀ, ਉਹ ਜਦੋਂ ਆਪਾਂ ਗੋਹਾ ਚੱਕਦੇ ਆ, ਟੋਕਰਾ ਲੈਂਦੇ ਆ, ਉਹਦੇ ਉੱਤੇ ਬੈਲੈਂਸ ਬਣਾਉਣ ਲਈ ਜਦੋਂ ਤਾਂ ਦਿੱਤਾ ਜਾਂਦਾ ਹੈ।
ਹਾਂਜੀ। ਅੱਛਾ ਜੀ।
ਹਾਂਜੀ।
ਆਪਣਾ ਪੱਖੀਆਂ ਵੀ ਦੇਖੀਆਂ ਹੋਣੀਆਂ?
ਹਾਂਜੀ, ਪੱਖੀਆਂ ਦੇਖੀਆਂ।
ਪੱਖੀ ਦੇ ਉੱਪਰ ਇੱਕ ਲੱਗਿਆ ਹੁੰਦਾ, ਉਹ ਕੀ ਹੁੰਦਾ?
ਹਾਂਜੀ, ਉਹਨੂੰ ਝਾਲਰ ਕਹਿੰਦੇ ਜੀ।
ਝਾਲਰ ਕਹਿੰਦੇ ਆ।
ਹਾਂਜੀ ਹਾਂ।
ਠੀਕ ਹੈ ਜੀ। ਤੇ ਮਧਾਣੀਆਂ ਦੇਖੀਆਂ?
ਹਾਂਜੀ, ਮਧਾਣੀ ਦੇਖੀ, ਉਹਦੇ ਨਾਲ ਆਪਾਂ ਦੁੱਧ ਰਿੜਕਦੇ, ਉਹਦੇ ਨਾਲ ਮੱਖਣ ਨਿਕਲਦਾ ਜੀ।
ਜੀ। ਅੱਜ ਕੱਲ੍ਹ ਤਾਂ ਇਲੈਕਟ੍ਰੋਨਿਕ ਚੱਲ ਗਈ ਆ।
ਹਾਂਜੀ ਹਾਂ। ਹਾਂਜੀ ਹਾਂਜੀ, ਪਰ ਇਹਨਾਂ ਨੂੰ ਹਮੇਸ਼ਾ ਆਪਣੇ ਵਿਰਸੇ ਵਿੱਚ, ਸੱਭਿਆਚਾਰ ਵਿੱਚ ਇਹਨਾਂ ਨੂੰ ਯੂਜ਼ ਕਰਨਾ ਚਾਹੀਦਾ ਹੈ ਜੀ। ਹਾਂਜੀ।
ਹੂੰ, ਬਿਲਕੁਲ।
ਹਾਂਜੀ ਹਾਂਜੀ, ਮਤਲਬ ਕਿ ਅੱਜ ਦੀ ਜਨਰੇਸ਼ਨ ਵਿੱਚ ਸਭ ਬੱਚੇ, ਉਹਨਾਂ ਨੂੰ ਕੁਛ ਨਹੀਂ ਪਤਾ ਹੈਗਾ।
ਕੁਛ ਨਹੀਂ ਪਤਾ ਹੈਗਾ।
ਹਾਂਜੀ, ਇਹਨਾਂ ਨੂੰ ਮਤਲਬ ਕਿ ਸਾਰਾ ਕੁਛ ਦਿਖਾਉਣਾ ਚਾਹੀਦਾ। ਹਾਂਜੀ।
ਓਕੇ।
ਹਾਂਜੀ।
ਤੇ ਫੁਲਕਾਰੀ ਤੇ ਚੁੰਨੀ ਦੇ ਵਿੱਚ ਕੀ ਫਰਕ ਹੈ?
ਹੈਂ। ਫੁਲਕਾਰੀ ਤਾਂ ਕਾਫੀ ਧਾਗਿਆਂ ਨਾਲ ਕੱਢੀ ਜਾਂਦੀ ਹੈ, ਸਤਰੰਗੀ।
ਕੱਢੀ ਜਾਂਦੀ ਹੈ, ਹਾਂ,
ਹਾਂਜੀ, ਸਤਰੰਗੀ ਧਾਗਿਆਂ ਨਾਲ ਕਢਾਈ ਕੱਢੀ ਜਾਂਦੀ ਹੈ ਜੀ। ਜਿਹੜੀ ਆਪਣੀ ਚੁੰਨੀ ਹੁੰਦੀ ਉਹ ਆਪਣੀ ਮਤਲਬ ਕਿ ਸਿੰਪਲ ਦੋ।
ਸਿੰਪਲ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ।
ਤੇ ਇੱਕ ਮਤਲਬ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਆਲਾ ਹੁੰਦਾ ਸੀ, ਆਲਾ, ਉਹ ਕੀ ਹੁੰਦਾ ਸੀ ਆਲਾ?
ਉਹੀ ਆਪਾਂ ਦੀਵਾ ਰੱਖਦੇ ਸੀਗੇ ਉਹਦੇ ਆਲੇ ਵਿੱਚ, ਜਦੋਂ ਲਾਈਟਾਂ ਨਹੀਂ ਤਾਂ ਹੁੰਦੀਆਂ ਤਾਂ ਉਸ ਟਾਈਮ ਨਾ ਤੇਲ ਪਾ ਕੇ ਉਹਦੇ ਵਿੱਚ ਸ਼ੀਸ਼ੀ ਵਿੱਚ ਦੀਵਾ ਰੱਖਦੇ ਹੁੰਦੇ ਤੇ ਜੀ, ਮਿੱਟੀ ਦਾ ਤੇਲ ਪਾ ਕੇ ਜੀ, ਨਾਲ ਬੱਤੀ ਲਗਾਈ ਵੀ ਹੁੰਦੀ ਤੀ ਜੀ।
ਦੀਵਾ ਰੱਖਦੇ ਸੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਉਹ ਤੋਂ ਹੋਰ ਵੀ ਕੰਮ ਲੈ ਲੈਂਦੇ ਸੀਗੇ, ਜਿਵੇਂ ਕੋਈ ਕੰਘਾ ਰੱਖਤਾ, ਕੋਈ ਸ਼ੀਸ਼ਾ ਰੱਖਤਾ, ਹੈ ਨਾ
ਹਾਂਜੀ, ਕੰਘਾ ਰੱਖਤਾ, ਸ਼ੀਸ਼ਾ ਰੱਖਤਾ। ਹਾਂਜੀ, ਸ਼ੀਸ਼ਾ ਰੱਖਤਾ, ਹਾਂਜੀ।
ਜੀ।
ਹਾਂਜੀ।
Thank you.
ਹਾਂਜੀ, welcome.